ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਅਨਮੋਲ ਲਾਈਫ ਦੇ ਵਿੱਚ ਤੁਹਾਨੂੰ ਦੇਣ ਲੱਗੇ ਆ ਇੱਕ ਨਵਾਂ ਸੀਰਪ। ਜਿਨ੍ਹਾਂ ਭੈਣਾਂ ਨੂੰ, ਔਰਤਾਂ ਨੂੰ, ਮਾਤਾਵਾਂ ਨੂੰ ਪੀਰੀਅਡ ਦੀ ਪ੍ਰੋਬਲਮ ਆ, ਕਿਸੇ ਕਾਰਨ ਔਰਤਾਂ ਦੇ ਪੀਰੀਅਡ ਆ ਜਿਹੜੇ ਰੁਕ ਜਾਂਦੇ ਆ ਜਾਂ ਸਹੀ ਸਮੇਂ ਤੇ ਨਹੀਂ ਆਉਂਦੇ, ਤਾਂ ਉਹਨਾਂ ਵਾਸਤੇ ਅਨਮੋਲ ਲਾਈਫ ਆਯੁਰਵੈਦ ਵੱਲੋਂ ਇੱਕ ਬਹੁਤ ਵਧੀਆ ਸੀਰਪ ਆਇਆ ਜੀ, ਹਰਬਲ ਫੀਮੇਲ ਟੌਨਿਕ। ਇਹ ਤੁਸੀਂ ਸ਼ਾਇਦ ਕਈ ਭੈਣਾਂ ਨੇ ਵਰਤਿਆ ਹੋਊਗਾ ਲੈ ਕੇ ਆਪਣੇ ਤੋਂ, ਤੇ ਬਹੁਤ ਵਧੀਆ ਰਿਜ਼ਲਟ ਮਿਲੇ ਆ ਉਹਨਾਂ ਨੂੰ। ਤੇ ਇਹਦੇ ਨਾਲ ਹੀ ਇੱਕ ਸ਼ੀ ਕੇਅਰ ਜੂਸ ਆਇਆ ਨਾਲ ਅਨਮੋਲ ਲਾਈਫ ਦਾ, ਤੇ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਬਾਕਮਾਲ ਬਣਿਆ ਹੋਇਆ। ਜੇਕਰ ਤੁਹਾਡੇ ਅੰਦਰ ਹਾਰਮੋਨਸ ਦੀ ਪ੍ਰੋਬਲਮ ਆ, ਕਿਉਂਕਿ ਹਾਰਮੋਨਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਔਰਤਾਂ ਦੇ ਵਿੱਚ, ਸੋ ਜਿਹਦੇ ਕਰਕੇ ਪੀਰੀਅਡ ਦਾ ਬੈਲੈਂਸ ਆ ਜਿਹੜਾ ਉਹ ਵਿਗੜ ਜਾਂਦਾ ਵਾ। ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਕਈ ਵਾਰ ਪੀਰੀਅਡ ਨਹੀਂ ਆਉਂਦੇ। ਬੱਚੇ ਬੱਚਾ ਲੈਣਾ ਚਾਹੁੰਦੇ ਆ ਕਈ ਪਰਿਵਾਰ, ਪਰ ਆਂਡੇ ਨਹੀਂ ਬਣਦੇ। ਤੇ ਇਹਨਾਂ ਸਾਰੀਆਂ ਪ੍ਰੋਬਲਮਸ ਆ ਜਿਹੜੀਆਂ, ਇਹਨਾਂ ਦੇ ਕਰਕੇ ਹੀ ਔਰਤਾਂ ਦੇ ਚਿਹਰਿਆਂ ਦੇ ਉੱਤੇ ਛਾਈਆਂ ਪੈਣ ਲੱਗ ਜਾਂਦੀਆਂ, ਦਾਗ ਪੈਣ ਲੱਗ ਜਾਂਦੇ ਆ। ਜਿਨ੍ਹਾਂ ਭੈਣਾਂ ਦੇ, ਔਰਤਾਂ ਦੇ ਪੀਰੀਅਡ ਸਹੀ ਸਮੇਂ ਤੇ ਨਹੀਂ ਆਉਂਦੇ, ਉਹਨਾਂ ਦੇ ਚਿਹਰੇ ਦੇ ਉੱਤੇ ਵੀ ਛਾਈਆਂ ਜਿਹੜੀਆਂ ਉਹ ਜ਼ਿਆਦਾ ਪੈਣ ਲੱਗ ਜਾਂਦੀਆਂ, ਤੇ ਜਿਹਦੇ ਕਾਰਨ ਚਿਹਰਾ ਵੀ ਬਦਸੂਰਤ ਲੱਗਣ ਲੱਗ ਜਾਂਦਾ ਵਾ, weight ਵਧਣ ਲੱਗ ਜਾਂਦਾ, ਕਈਆਂ ਭੈਣਾਂ ਦਾ ਘਟਣ ਵੀ ਲੱਗ ਜਾਂਦਾ ਵਾ। ਤੇ ਸੋ ਜੋ ਕੁਦਰਤੀ ਪ੍ਰਣਾਲੀਆਂ ਇਹ ਜਿਨ੍ਹਾਂ ਦੇ, ਸੋ ਜਿਨ੍ਹਾਂ ਵੀ ਭੈਣਾਂ ਦੇ, ਔਰਤਾਂ ਦੇ ਪੀਰੀਅਡ ਜਿਹੜੇ ਸਹੀ ਟਾਈਮ ਤੇ ਨਹੀਂ ਆਉਂਦੇ ਕਿਸੇ ਵੀ ਕਾਰਨ, ਤਾਂ ਉਹਨਾਂ ਵਾਸਤੇ ਸ਼ੀ ਕੇਅਰ ਜੂਸ ਤੇ ਫੀਮੇਲ ਟੌਨਿਕ, ਇਹ ਦੋ ਤਰ੍ਹਾਂ ਦੇ ਸੀਰਪ ਆਏ ਅਨਮੋਲ ਲਾਈਫ 'ਚ, ਤੇ ਦੋਨੇ ਤੁਸੀਂ ਮਿਲਾ ਕੇ ਇਹਨਾਂ ਨੂੰ ਵਰਤਣਾ ਵਾ। ਸਵੇਰੇ, ਦੁਪਹਿਰੇ, ਸ਼ਾਮ ਦੋਨਾਂ ਦਾ ਇੱਕ ਇੱਕ ਚਮਚਾ ਤੁਸੀਂ ਲੈਣਾ ਵਾ, ਤੇ ਤੁਹਾਡੇ ਜਿਹੜੀ ਪੀਰੀਅਡ ਦੀ ਸਮੱਸਿਆ ਵਾ ਬਹੁਤ ਜਲਦ ਸਹੀ ਹੋ ਜਾਵੇਗੀ। ਸੋ ਮੰਗਾਉਣ ਵਾਸਤੇ ਜਿਨ੍ਹਾਂ ਨੇ ਵੀ ਮੰਗਾਉਣਾ ਹੋਇਆ ਇਹ, ਤਾਂ ਆਪਣੇ ਦਿੱਤੇ ਗਏ ਨੰਬਰ ਤੇ ਤੁਸੀਂ WhatsApp ਦੇ ਉੱਤੇ ਮੈਸੇਜ ਕਰੋ ਤੇ ਐਡਰੈਸ ਮੈਸੇਜ ਕਰੋ, ਤਾਂ ਤੁਹਾਡੇ ਘਰ ਤੱਕ ਇਹ ਡਿਲੀਵਰੀ ਜਿਹੜੀ ਪਹੁੰਚ ਜਾਊਗੀ। ਸੋ ਜਿਨ੍ਹਾਂ ਵੀ ਭੈਣਾਂ ਨੇ ਮੰਗਾਉਣਾ ਹੋਇਆ ਤੇ ਜਰੂਰ ਇੱਕ ਵਾਰੀ ਵਰਤ ਕੇ ਦੇਖੋ ਇਹਨੂੰ, ਬਹੁਤ ਵਧੀਆ ਰਿਜ਼ਲਟ ਮਿਲਦੇ ਆ ਇਸ ਦੇ। ਧੰਨਵਾਦ ਜੀ।